ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ ਆਉਂਦੇ ਦਿਨਾਂ ਤੱਕ, ਯਾਨੀ ਕਿ ਛੱਬੀ ਸਤਾਈ ਤੱਕ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਇੱਕ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈ, ਜਿਹੜਾ ਇੱਕ ਛੋਟਾ ਜਿਹਾ ਪਹਿਲਾ ਸਿਸਟਮ ਆਵੇਗਾ ਉੱਨੀ ਵੀਹ ਦੇ ਦਰਮਿਆਨ ਆ ਕੁਝ ਖੇਤਰਾਂ ਵਿੱਚ ਮੀਂਹ ਪੈ ਸਕਦਾ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਸਿਸਟਮ ਆਉਣਾ, ਮੇਨ ਆਪਾਂ ਗੱਲ ਕਰੀਏ ਬਾਈ ਤੇਈ ਤੋਂ ਲੈ ਕੇ ਤੇ ਪੱਚੀ ਛੱਬੀ ਨੂੰ ਹੋ ਸਕਦਾ ਜਾਂ ਤੇਈ ਚੌਵੀ ਨੂੰ ਹੋ ਸਕਦਾ, ਪੱਚੀ ਛੱਬੀ ਸਤਾਈ ਦੇ ਦਰਮਿਆਨ ਆ ਪੰਜਾਬ ਦੇ ਨਾਲ ਲੱਗਦੇ ਉੱਤਰੀ ਆਪਣੇ ਪੂਰੇ ਜਿਵੇਂ ਉੱਤਰ ਭਾਰਤ ਦੇ ਖੇਤਰ ਹੋ ਗਏ, ਮੈਦਾਨੀ ਖੇਤਰ ਹੋ ਗਏ ਜਾਂ ਉੱਤਰੀ ਪਹਾੜੀ ਖੇਤਰ ਹੋ ਗਏ, ਆਪਣੇ ਪੰਜਾਬ ਹੋ ਗਿਆ, ਨਾਲ ਲੱਗਦੇ ਜਾਂ ਮੈਦਾਨੀ ਖੇਤਰ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਆ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕਾਫੀ ਜਿਹੜਾ ਦਰਮਿਆਨੇ ਲੈਵਲ ਦਾ ਸਿਸਟਮ ਹੈ। ਤੇ ਸਾਰੀ ਜੋ ਵੀ ਇਨਫੋਰਮੇਸ਼ਨ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਆ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਨੇ, ਧੁੰਦ ਤੇ ਠੰਡ ਦੀ ਕੀ ਅਪਡੇਟ ਰਹੇਗੀ, ਟੈਂਪਰੇਚਰ ਕੀ ਰਹਿਣਗੇ, ਤਾਂ ਮੀਂਹ ਕਿਹੜੇ ਕਿਹੜੇ ਇਲਾਕਿਆਂ ਵਿੱਚ ਹੋਣ ਦੇ ਜੋ ਵੀ ਰਡਾਰ ਸੈਟਲਾਈਟ ਤਸਵੀਰਾਂ ਨੇ ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਸਿਸਟਮ ਕਿੰਨਾ ਕੁ ਤਕੜਾ ਜਾਂ ਘੱਟ ਆ ਲੱਗ ਸਕਦਾ, ਸਾਰੀ ਜੋ ਵੀ ਅਪਡੇਟ ਆਪਾਂ ਜਾਣਕਾਰੀ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿਸਾਨ ਵੀਰਾਂ ਅੱਗੇ, ਆ ਜੇਕਰ ਤੁਸੀਂ ਆ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਹੋਰ ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਕਿਰਪਾ ਕਰਕੇ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਸਤਾਰਾਂ ਅਠਾਰਾਂ ਤੋਂ ਲੈ ਕੇ ਜਾਂ ਉੱਨੀ ਵੀਹ ਤੱਕ ਧੁੰਦਾਂ ਫਿਲਹਾਲ ਇਸ ਤਰ੍ਹਾਂ ਹੀ ਬਰਕਰਾਰ ਰਹਿਣਗੇ, ਯਾਨੀ ਕਿ ਹੋ ਸਕਦਾ ਹੈ ਕੁਝ ਇਲਾਕਿਆਂ ਵਿੱਚ ਆ ਥੋੜ੍ਹਾ ਜਿਹਾ ਟਾਈਮ ਨਾਲ ਸੂਰਜ ਦਿਖਾਈ ਦੇ ਸਕਦਾ, ਦਸ ਗਿਆਰਾਂ ਕਿਤੇ ਕਿਤੇ ਹੋ ਸਕਦਾ ਗਿਆਰਾਂ ਬਾਰਾਂ ਜਾਂ ਹੋ ਸਕਦਾ ਕੁਝ ਇਲਾਕੇ ਬਾਰਾਂ ਇੱਕ ਜਾਂ ਦੁਪਹਿਰ ਸ਼ਾਮ ਦੇ ਆਸ-ਪਾਸ ਵਧੀਆ ਧੁੱਪ ਆ ਲੱਗਣ ਦੇ ਆਸਾਰ ਰਹਿਣਗੇ। ਸਤਾਰਾਂ ਨੂੰ ਖਾਸ ਤੌਰ ਤੇ ਜਿਹੜੀ ਬੱਦਲਵਾਈ ਕ੍ਰਾਸ ਕਰਦੀ ਰਹਿਣੀ, ਯਾਨੀ ਕਿ ਟੁੱਟੀ ਭੱਜੀ ਜੀ ਬੱਦਲਵਾਈ ਹੋਵੇਗੀ, ਕਿਤੇ ਕਿਤੇ ਹਲਕੀ, ਕਿਤੇ ਕਿਤੇ ਮਾੜੀ ਸੰਘਣੀ ਬੱਦਲਵਾਈ ਆ ਕ੍ਰਾਸ ਕਰ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਜਿਹੜਾ ਵੇਖਣ ਨਹੀਂ ਮਿਲੇਗਾ। ਸਤਾਰਾਂ ਅਠਾਰਾਂ ਨੂੰ ਮੌਸਮ ਲਗਭਗ ਠੀਕ ਠਾਕ, ਅਠਾਰਾਂ ਨੂੰ ਵੀ ਉਸ ਵੇਲੇ ਕੁਝ ਇਲਾਕਿਆਂ ਵਿੱਚ ਮਾੜੀ ਮੋਟੀ ਟੁੱਟੀ ਭੱਜੀ ਜੀ ਬੱਦਲਵਾਈ ਕਰਾ ਲੰਘ ਸਕਦੀ, ਜਿਸ ਕਰਕੇ ਉਸ ਵੇਲੇ ਕੁਝ ਇਲਾਕਿਆਂ ਵਿੱਚ ਦੁਪਹਿਰ ਸ਼ਾਮ ਦੇ ਧੁੱਪ ਮੱਧਮ ਜੀ ਰਹਿ ਸਕਦੀ, ਸੂਰਜ ਜ਼ਰੂਰ ਦਿਖਾਈ ਦੇਗਾ, ਯਾਨੀ ਕਿ ਸੂਰਜ ਜ਼ਰੂਰ ਆ ਜ਼ਰੂਰ ਨਿਕਲੇਗਾ, ਧੁੱਪ ਜ਼ਰੂਰ ਨਿਕਲੇਗੀ, ਪਰ ਹੋ ਸਕਦਾ ਕਿ ਬੱਦਲਵਾਈ ਦੇ ਨਾਲ ਥੋੜ੍ਹੀ ਜਿਹੀ ਮੱਧਮ ਆ ਧੁੱਪ ਰਹਿ ਸਕਦੀ। ਬਾਕੀ ਆ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ ਦੁਪਹਿਰ ਸ਼ਾਮ ਦੇ ਆਸ ਕਾਫੀ ਖੇਤਰਾਂ ਵਿੱਚ, ਕੁਝ ਹੋ ਸਕਦਾ ਚਾਰ ਤੋਂ ਪੰਜ ਜ਼ਿਲ੍ਹੇ ਇਹੋ ਜਿਹੇ ਵੀ ਹੋ ਸਕਦੇ ਵੀਹ ਆ ਜਨਵਰੀ ਤੱਕ, ਯਾਨੀ ਕਿ ਉੱਨੀ ਵੀਹ ਜਨਵਰੀ ਤੱਕ ਧੁੰਦ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ, ਜਿਸ ਕਰਕੇ ਆ ਕੁਝ ਕੁ ਚਾਰ ਤੋਂ ਪੰਜ ਜ਼ਿਲ੍ਹਿਆਂ ਵਿੱਚ ਹੋ ਸਕਦਾ ਕਿ ਧੁੱਪ ਨਾ ਲੱਗੇ, ਠੀਕ ਹੈ, ਕੋਈ ਪੋਸੀਬਿਲਿਟੀ ਬਣਦੀ ਦਿਖਾਈ ਦੇ ਰਹੀ। ਵੀਹ ਜਨਵਰੀ ਤੋਂ ਬਾਅਦ ਜਦੋਂ ਮੌਸਮ ਸਾਫ਼ ਹੋਣ ਦੇ ਆਸਾਰ ਨੇ, ਪਰ ਫਿਰ ਵੀ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ। ਤਾਂ ਮੇਨ ਆਪਾਂ ਗੱਲ ਕਰੀਏ ਆ ਉੱਨੀ ਵੀਹ ਨੂੰ ਹੀ ਪੰਜਾਬ ਦੇ ਆ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣ ਹੋ ਸਕਦਾ, ਉੱਤਰੀ ਰਾਜਸਥਾਨ ਜਾਂ ਉੱਤਰੀ ਹਰਿਆਣਾ ਜਾਂ ਪੱਛਮੀ ਯੂਪੀ ਤੱਕ ਕਿਤੇ ਆ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਇਲਾਕੇ ਕਣੀ ਕੰਡਾ ਹਾਂ ਹੋ ਸਕਦਾ, ਯਾਨੀ ਕਿ ਮਾੜੀ ਮੋਟੀ ਕਿਨਮਿਨ ਵੇਖਣ ਨੂੰ ਮਿਲ ਸਕਦੀ, ਦੋ ਚਾਰ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਅੱਸੀ ਤੋਂ ਪਚਾਸੀ ਪਰਸੈਂਟ ਖੇਤਰਾਂ ਵਿੱਚ ਸਾਫ਼ ਰਹੇਗਾ। ਤੇ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ ਬਾਈ ਤੇਈ ਵਾਲਾ ਸਿਸਟਮ ਜਾਂ ਕਹਿ ਸਕਦੇ ਬਾਈ ਤੇਈ ਤੋਂ ਲੈ ਕੇ ਚੌਵੀ ਪੱਚੀ ਹੋ ਸਕਦਾ, ਛੱਬੀ ਸਤਾਈ ਤੱਕ ਵੀ ਜਾ ਸਕਦਾ, ਠੀਕ ਹੁੰਦੇ ਜੋ ਵੀ ਰਡਾਰ ਸੈਟਲਾਈਟ ਤਸਵੀਰਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ, ਕਾਫੀ ਇਲਾਕਿਆਂ ਵਿੱਚ ਪ੍ਰਭਾਵਿਤ ਜਿਹੜਾ ਆ ਸਿਸਟਮ ਜਿਹੜਾ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਤੇ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਿਸ ਰਿਹਾ। ਹੁਣ ਦੀਆਂ ਜੋ ਵੀ ਆਪਾਂ ਸੈਟਲਾਈਟ ਤਸਵੀਰਾਂ ਵੇਖਦੇ ਹਾਂ, ਦਰਮਿਆਨੇ ਲੈਵਲ ਦਾ ਸਿਸਟਮ ਯਾਨੀ ਕਿ ਕਾਫੀ ਖੇਤਰਾਂ ਵੱਡੇ ਪੱਧਰ ਤੇ ਆ ਮੀਂਹ ਜਿਹੜਾ ਪ੍ਰਭਾਵਿਤ ਕਰੇਗਾ। ਹਲਕਾ ਦਰਮਿਆਨਾ ਕਿਸੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕੁਝ ਇਲਾਕਿਆਂ ਵਿੱਚ ਗੜੇਮਾਰੀ ਵੀ ਹੋ ਸਕਦੀ, ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਆ ਦਰਜ ਕੀਤੀ ਜਾ ਸਕਦੀ। ਬਾਕੀ ਆ ਉੱਨੀ ਵੀਹ ਤੱਕ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ, ਯਾਨੀ ਕਿ ਹੋ ਸਕਦਾ ਕੁਝ ਇਲਾਕੇ ਦਸ ਗਿਆਰਾਂ ਵਜੇ, ਕਿਤੇ ਕਿਤੇ ਹੋ ਸਕਦਾ ਗਿਆਰਾਂ ਬਾਰਾਂ ਇੱਕ ਵਜੇ ਤੱਕ ਹੋ ਸਕਦਾ ਕਿ ਕੁਝ ਖੇਤਰਾਂ ਵਿੱਚ ਆ ਦੁਪਹਿਰ ਸ਼ਾਮ ਦੇ ਆਸ-ਪਾਸ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਕੋਈ ਦੋ ਦੋ ਚਾਰ ਜ਼ਿਲ੍ਹੇ ਪੰਜਾਬ ਦੇ ਨਾਲ ਲੱਗਦੇ, ਕੁਛ ਹਰਿਆਣਾ ਜਾਂ ਪੱਛਮੀ ਯੂਪੀ ਦੇ ਕਿਤੇ ਕਿਤੇ ਇਹੋ ਜਿਹੇ ਵੀ ਹੋ ਸਕਦੇ ਕਿਤੇ ਆ ਧੁੱਪ ਨਾ ਵੇਖਣ ਨੂੰ ਮਿਲੇ, ਯਾਨੀ ਕਿ ਦੋ ਚਾਰ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਆ ਦੁਪਹਿਰ ਸ਼ਾਮ ਦੇ ਆਸ-ਪਾਸ ਕਾਫੀ ਇਲਾਕੇ ਵਧੀਆ ਧੁੱਪ ਲੱਗਣ ਦੇ ਆਸਾਰ ਜਿਹੜੇ ਆ ਬਣਦੇ ਦਿਖਾਈ ਦੇ ਰਹੇ ਨੇ। ਟੈਂਪਰੇਚਰ ਦੀ ਗੱਲ ਕਰੀਏ ਤਾਂ ਰਾਤ ਦੇ ਹੋ ਸਕਦਾ ਕਿ ਹੌਲੀ ਹੌਲੀ ਜਿਵੇਂ ਵਧਣੇ ਸ਼ੁਰੂ ਹੋਣਗੇ, ਯਾਨੀ ਕਿ ਇੱਕ ਅੱਧੇ ਡਿਗਰੀ ਆ ਰੋਜ਼, ਜਿਵੇਂ ਇੱਕ ਦਿਨ ਛੱਡ ਕੇ ਉਸ ਵਾਰ ਦੋ ਡਿਗਰੀ ਵੱਧ ਗਿਆ, ਇਸ ਤਰ੍ਹਾਂ ਜਿਹੜੀ ਪੋਸੀਬਿਲਿਟੀ ਬਣਦੀ ਦਿਖਾਈ ਦੇ ਰਹੀ। ਦਿਨ ਦੇ ਟੈਂਪਰੇਚਰ ਵਿੱਚ ਕੋਈ ਜ਼ਿਆਦਾ ਆ ਵਧਣ ਜਾਂ ਘਟਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ। ਅੱਠ ਨੌ ਤੋਂ ਲੈ ਕੇ ਜਾਂ ਨੌ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਕਿ ਤੇਰਾਂ ਚੌਦਾਂ ਜੇ ਧੁੱਪ ਲੱਗਣ ਦੇ ਨਾਲ ਪੰਦਰਾਂ ਸੋਲਾਂ ਸਤਾਰਾਂ ਡਿਗਰੀ ਤੱਕ ਆ ਦਰਜ ਕੀਤੇ ਜਾ ਸਕਦੇ ਨੇ। ਤੇ ਰਾਤ ਦੇ ਟੈਂਪਰੇਚਰ ਵੀ ਦੋ ਚਾਰ ਤੋਂ ਲੈ ਕੇ ਤੇ ਪੰਜ ਛੇ, ਕਿਤੇ ਕਿਤੇ ਸੱਤ ਡਿਗਰੀ ਅੱਠ ਡਿਗਰੀ ਦੇ ਵਿਚਕਾਰ ਆ ਰਹਿਣ ਦੇ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਵੀਹ ਜਨਵਰੀ ਤੱਕ ਮੌਸਮ ਲਗਭਗ ਇਸ ਤਰ੍ਹਾਂ ਹੀ, ਤੋਂ ਉਸ ਤੋਂ ਬਾਅਦ ਸਿਸਟਮ ਆ ਰਿਹਾ, ਸਿਸਟਮ ਘਟੇਗਾ ਜਾਂ ਵਧੇਗਾ, ਠੀਕ ਹੈ, ਜੋ ਵੀ ਆਪਾਂ ਨੂੰ ਅਗਲੇ ਜੋ ਵੀ ਆਪਾਂ ਡੇਟ ਹੋਵੇਗੀ, ਠੀਕ ਹੈ, ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਰਹੇਗਾ, ਕਿਉਂਕਿ ਸਿਸਟਮ ਠੀਕ ਹੈ ਹੁਣ ਤੇ ਜੋ ਵੀ ਰਡਾਰ ਸਿਸਟਮ ਨੇ ਆ, ਜੋ ਵੀ ਸੈਟਲਾਈਟ ਤਸਵੀਰਾਂ ਨੇ, ਇਸ ਵਿੱਚ ਕਾਫੀ ਇਲਾਕਿਆਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਸਿਸਟਮ ਆਉਣ ਵਾਲੇ ਦਿਨਾਂ ਵਿੱਚ ਘਟੇਗਾ ਜਾਂ ਵਧੇਗਾ ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਿਲ੍ਹੇ ਬਾਰੇ ਅਪਡੇਟ ਹੋਵੇ ਆਪਾਂ ਤੁਹਾਡੇ ਤੱਕ ਅਗਲੀ ਵੀਡੀਓ ਵਿੱਚ ਜੋ ਵੀ, ਠੀਕ ਹੈ, ਜਦੋਂ ਦੋ ਚਾਰ ਦਿਨ ਰਹਿ ਗਏ, ਠੀਕ, ਉਸ ਤੋਂ ਪਹਿਲਾਂ ਤੁਹਾਡੇ ਤੱਕ ਅਪਡੇਟ ਉੱਨੀ ਜਾਂ ਵੀਹ ਨੂੰ ਆਪਾਂ ਸਿਸਟਮ ਦੀ ਅਪਡੇਟ ਪਾ ਦਾਂ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਰਹੇਗਾ ਤੇ ਕਿੱਥੇ ਕਿੱਥੇ ਗੜੇਮਾਰੀ ਹੋ ਸਕਦੀ, ਸਾਰੀ ਜੋ ਵੀ ਆਪਾਂ ਅਪਡੇਟ ਹੋਵੇਗੀ, ਠੀਕ, ਇਨਫੋਰਮੇਸ਼ਨ ਤੁਹਾਡੇ ਤੱਕ ਜਾਣਕਾਰੀ ਆਪਾਂ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਆ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।